ਰਾਮ ਰਾਮ ਜੀ। ਸੱਚਖੰਡ ਪ੍ਰਵੇਸ਼, ਅੰਤਿਮ ਅਧਿਆਇ, ਗੁਰੂ ਨਾਨਕ ਜੀ ਦੀ ਸਾਖੀ ਦਾ ਸੱਚਖੰਡ ਪ੍ਰਵੇਸ਼। ਜਦੋਂ ਨਾਨਕ ਜੀ ਨੇ ਚਾਦਰਾ ਆਪਣੇ ਸਰੀਰ ਉੱਤੇ ਪਾ ਲਿਆ ਅਤੇ ਆਕਾਸ਼ ਵਿਮਾਨ ਆ ਗਏ ਨਾਨਕ ਜੀ ਨੂੰ ਲੈਣ ਵਾਸਤੇ, ਉਦੋਂ ਦੋਨੇ ਸਾਹਿਬਜ਼ਾਦੇ ਨਾਨਕ ਜੀ ਕੋਲ ਆਏ। ਜਦੋਂ ਸਿੱਖ ਨੇ ਬੜੇ ਹੰਝੂਆਂ ਨਾਲ ਅੱਖਾਂ ਭਰ ਕੇ ਕਿਹਾ ਕਿ ਮਾਤਾ ਜੀ ਉੱਥੇ ਵਿਰਾਜਮਾਨ ਨੇ, ਮਾਤਾ ਜੀ ਨੇ ਤੁਹਾਨੂੰ ਸੱਦਿਆ ਹੈ ਕਿ ਤੁਸੀਂ ਅੰਤਿਮ ਸਮੇਂ ਨਾਨਕ ਜੀ ਦੇ ਦਰਸ਼ਨ ਕਰ ਲਓ। ਫਿਰ ਦੋਵੇਂ ਭੱਜੇ ਹੋਏ ਨਾਨਕ ਜੀ ਕੋਲ ਆਏ। ਨਾਨਕ ਜੀ ਕੋਲ ਆ ਕੇ ਉਹਨਾਂ ਦੋਹਾਂ ਨੇ ਕਿਹਾ ਕਿ ਸਾਨੂੰ ਪਤਾ ਨਹੀਂ ਸੀ ਕਿ ਤੁਸੀਂ ਸੱਚਮੁੱਚ ਹੀ ਜੋਤੀ ਜੋਤ ਸਮਾਨ ਲੱਗ ਪਏ ਹੋ। ਸਾਡੇ ਕੋਲ ਬੜੀ ਭੁੱਲ ਹੋਈ ਹੈ, ਸਾਨੂੰ ਮਾਫ ਕਰ ਦਿਓ। ਅਣਜਾਣ ਵਿੱਚ ਅਸੀਂ ਬਹੁਤ ਵੱਡੀ ਗਲਤੀ ਕੀਤੀ ਹੈ। ਅਸੀਂ ਇੱਕ ਸਕਿੰਟ ਵਾਸਤੇ ਵੀ ਇਹ ਨਹੀਂ ਸੋਚਿਆ ਕਿ ਤੁਸੀਂ ਸੱਚੀ ਹੀ ਸੱਚਖੰਡ ਵਿੱਚ ਜਾਣ ਲੱਗੇ ਹੋ। ਅਸੀਂ ਸੋਚਿਆ ਤੁਸੀਂ ਤੇ ਬਿਲਕੁਲ ਠੀਕ ਹੋ, ਜੇ ਰੋਗੀ ਹੁੰਦੇ ਤਾਂ ਜਾਂਦੇ। ਕਿਰਪਾ ਕਰਕੇ ਦੋ ਘੜੀਆਂ ਵਾਸਤੇ ਸਾਨੂੰ ਦਰਸ਼ਨ ਦੇ ਜਾਓ। ਫਿਰ ਨਾਨਕ ਜੀ ਚਾਦਰਾ ਹਟਾ ਕੇ ਉੱਠ ਪਏ। ਸਾਰੀ ਸੰਗਤਾਂ ਪ੍ਰਸੰਨ ਹੋ ਗਈਆਂ। ਨਾਨਕ ਜੀ ਨੇ ਕਿਹਾ ਕਿ ਤੁਸੀਂ ਸਿਰਫ ਦੋ ਘੜੀਆਂ ਕਿਹਾ ਸੀ, ਜੇ ਤੁਸੀਂ ਕੁਝ ਸਾਲ ਵੀ ਕਹਿੰਦੇ ਤੇ ਤੁਹਾਡੀ ਬੇਨਤੀ ਮੰਨ ਕੇ ਮੈਂ ਕੁਝ ਸਾਲ ਵੀ ਆਪਣਾ ਸਰੀਰ ਰੱਖ ਲੈਣਾ ਸੀ, ਪਰ ਹੁੰਦਾ ਉਹੀ ਹੈ ਜੋ ਅਕਾਲ ਪੁਰਖ ਦੀ ਆਗਿਆ ਹੁੰਦੀ ਹੈ, ਨਾ ਤੇ ਕੁਝ ਵੱਧ ਤੇ ਨਾ ਹੀ ਕੁਝ ਘੱਟ। ਜੋ ਤੁਹਾਡੇ ਮਨ ਵਿੱਚ ਹੈ ਉਹ ਆਖੋ। ਤਦ ਸ਼੍ਰੀ ਚੰਦ ਜੀ ਨੇ ਹੱਥ ਜੋੜ ਕੇ ਆਖਿਆ ਕਿ ਪਿਤਾ ਦੀ ਜਾਇਦਾਦ ਪੁੱਤਰਾਂ ਦੀ ਹੁੰਦੀ ਹੈ। ਤੁਸੀਂ ਗੁਰੂ ਗੱਦੀ ਅੰਗਦ ਅੰਗਦ ਦੇਵ ਜੀ ਨੂੰ ਦੇ ਕੇ ਸਾਡੇ ਨਾਲ ਚੰਗੀ ਨਹੀਂ ਕੀਤੀ। ਇਹ ਮੇਰੇ ਮਨ ਵਿੱਚ ਕੁਝ ਸੰਸਾ ਹੈ, ਕੁਝ ਦੁੱਖ ਹੈ। ਇਹ ਸ਼ਬਦ ਸੁਣ ਕੇ ਨਾਨਕ ਜੀ ਨੇ ਆਪਣੇ ਪੁੱਤਰਾਂ ਪ੍ਰਤੀ ਸ਼ਬਦ ਉਚਾਰਨ ਕੀਤੇ। ਲਖ ਨੇਕੀਆਂ ਚੰਗਿਆਈਆਂ, ਲਖ ਪੁੰਨਾਂ ਪਰਵਾਨ, ਲਖ ਤਪ ਉੱਪਰ ਤੀਰਥਾਂ ਸਹਜ ਯੋਗ ਬੇਬਾਨ, ਲਖ ਸੂਰਤਨ ਸੰਗਰਾਮ ਰਨ ਮਹਿ ਛੂਟਹਿ ਪ੍ਰਾਨ, ਲਖ ਸੁਰਤੀ ਲਖ ਗਿਆਨ ਧਿਆਨ ਪੜਿਅਹਿ ਪਾਠ ਪੁਰਾਨ, ਜਿਨ ਕਰਤੇ ਕਰਨਾ ਕੀਆ ਲਿਖਿਆ ਅਣਜਾਣ, ਨਾਨਕ ਮਤੀ ਮਿਥਿਆ ਕਰਮ ਸੱਚਾ ਨਿਸ਼ਾਨ। ਭਾਵ ਲੱਖਾਂ ਨੇਕੀਆਂ, ਪੁੰਨ, ਤਪ, ਤੀਰਥ, ਇਸ਼ਨਾਨ, ਸੂਰਮ ਗਤੀ ਦੇ ਕਰਮ, ਗਿਆਨ, ਧਿਆਨ, ਵੇਦ, ਪੁਰਾਣਾਂ ਦੇ ਪਾਠ ਆਦਿ, ਇਹ ਸਭ ਸਿਆਣਪਾਂ ਤੇ ਚਤੁਰਾਈਆਂ ਉਸ ਸਿਰਜਣਹਾਰ ਅੱਗੇ ਜਿਸਨੇ ਜੀਵ ਦਾ ਜੰਮਣਾ ਤੇ ਮਰਨਾ ਲਿਖਿਆ ਹੈ, ਨਿਸ਼ਫਲ ਹਨ। ਪ੍ਰਾਪਤ ਉਹੀ ਵਸਤੂ ਹੋਵੇਗੀ ਜਿਹੜੀ ਜੀਵ ਵਾਸਤੇ ਨਿਯਤ ਕਰ ਦਿੱਤੀ ਗਈ ਹੈ। ਤੁਸੀਂ ਬੇਫਿਕਰ ਰਹੋ।
ਸਭ ਕੁਝ ਲੈਣਾ ਜਾਂ ਦੇਣਾ ਕਰਤਾਰ ਦੇ ਹੱਥ ਹੈ, ਹੋਰ ਕਿਸੇ ਦੇ ਹੱਥ ਨਹੀਂ। ਇਹ ਵਚਨ ਸੁਣ ਕੇ ਦੋਹਾਂ ਪੁੱਤਰਾਂ ਨੇ ਕਿਹਾ, ਪਿਤਾ ਜੀ, ਤੁਹਾਡੇ ਅੱਗੇ ਸਾਡਾ ਕੋਈ ਜ਼ੋਰ ਨਹੀਂ, ਜਿਵੇਂ ਤੁਹਾਨੂੰ ਪ੍ਰਵਾਨ ਹੋਵੇ। ਤੁਸੀਂ ਤੁਹਾਡੇ ਪੁੱਤਰ ਹਾਂ, ਅਸੀਂ ਤੁਹਾਡੇ ਪੁੱਤਰ ਹਾਂ, ਆਪਣੇ ਨਾਮ ਦੀ ਤੁਹਾਨੂੰ ਲਾਜ ਹੈ। ਗੁਰੂ ਜੀ ਨੇ ਇਉਂ ਪੁੱਤਰਾਂ ਨੂੰ ਦੀਨ ਹੋ ਕੇ ਵੇਖ ਕੇ ਕਿਹਾ, ਤੁਹਾਡੀ ਕੁੱਲ ਵਿੱਚ ਰਿੱਧੀਆਂ ਸਿੱਧੀਆਂ ਹਮੇਸ਼ਾ ਰਹਿਣਗੀਆਂ, ਤੁਹਾਡੇ ਵਿੱਚ ਕਰਾਮਾਤ ਰਹੇਗੀ, ਤੁਹਾਡੇ ਵਿੱਚ ਕਿਸੇ ਹੀ ਵੀ ਪਦਾਰਥ ਦੀ ਤੋਟ ਨਹੀਂ ਆਵੇਗੀ ਤੁਹਾਡੇ ਜੀਵਨ 'ਚ। ਗੁਰੂ ਪੀਰਾਂ ਦੇ ਤੇ ਕੁੱਕਰਾਂ ਨੂੰ ਵੀ ਸਾਰੀ ਜਨਤਾ ਮੰਨਦੀ ਹੈ, ਸਾਰਾ ਜਗਤ ਮੰਨਦਾ ਹੈ। ਤੁਸੀਂ ਤੇ ਗੁਰੂ ਦੇ ਪੁੱਤਰ ਹੋ, ਤੁਹਾਨੂੰ ਕਿਉਂ ਨਹੀਂ ਸਿੱਖ ਭੇਟਾ ਕਰਨਗੇ? ਤੁਹਾਡੀ ਪੂਜਾ ਵੀ ਹੋਵੇਗੀ, ਤੁਹਾਨੂੰ ਭੇਟਾਂ ਵੀ ਮਿਲਣਗੀਆਂ। ਤੁਸੀਂ ਕਿਸੇ ਚੀਜ਼ ਦੀ ਚਿੰਤਾ ਨਹੀਂ ਕਰਨੀ। ਜੇ ਤੁਹਾਨੂੰ ਲੱਗਦਾ ਹੈ ਹੁਣ ਸਾਰੀਆਂ ਭੇਟਾਂ ਤੇ ਗੁਰੂ ਅੰਗਦ ਦੇਵ ਜੀ ਦੇ ਕੋਲ ਜਾਣਗੀਆਂ, ਇਹ ਤੁਹਾਡਾ ਵਹਿਮ ਹੈ, ਇਹ ਤੁਹਾਡਾ ਭੁਲੇਖਾ ਹੈ। ਤੁਸੀਂ ਗੁਰੂ ਪੁੱਤਰ ਹੋ, ਸਾਰੇ ਸਮਾਜ ਵਿੱਚ ਤੁਹਾਡਾ ਆਦਰ ਹੈ, ਤੁਹਾਨੂੰ ਵੀ ਸਾਰੇ ਸਿੱਖ ਭੇਟਾ ਕਰਨਗੇ, ਤੁਹਾਡਾ ਵੀ ਆਦਰ ਹੋਏਗਾ। ਪਰ ਜੋ ਗੁਰੂ ਗੱਦੀ ਹੈ ਉਹ ਭਾਈ ਅੰਗਦ ਦੇਵ ਜੀ ਕੋਲ ਹੀ ਰਹੇਗੀ, ਕਿਉਂਕਿ ਇਹ ਅਕਾਲ ਪੁਰਖ ਦਾ ਹੁਕਮ ਹੈ, ਇਸ ਵਿੱਚ ਮੈਂ ਵੀ ਕੁਝ ਨਹੀਂ ਕਰ ਸਕਦਾ। ਤੁਹਾਡੇ ਵਿੱਚ ਕਰਾਮਾਤ ਤੇ ਜ਼ਰੂਰ ਹੋਵੇਗੀ ਤੇ ਤੁਹਾਡੀ ਪੂਜਾ ਵੀ ਜ਼ਰੂਰ ਹੋਵੇਗੀ, ਤੁਸੀਂ ਚਿੰਤਾ ਨਾ ਕਰੋ, ਤੁਸੀਂ ਕਿਸੇ ਤਰ੍ਹਾਂ ਦਾ ਖੇਦ ਪ੍ਰਗਟ ਨਾ ਕਰੋ। ਜਦੋਂ ਇਹ ਸ਼ਬਦ ਸੁਣੇ ਤਾਂ ਉਹ ਦੋਵੇਂ ਸ਼ਾਂਤ ਹੋ ਕੇ ਹੱਥ ਜੋੜ ਕੇ ਨਾਨਕ ਜੀ ਦੇ ਕੋਲ ਹੀ ਬੈਠ ਗਏ। ਫਿਰ ਸਿੱਖਾਂ ਨੇ ਕਿਹਾ ਕਿ ਨਾਨਕ ਜੀ, ਤੁਸੀਂ ਜੋ ਸਤਨਾਮ ਵਾਹਿਗੁਰੂ ਦਾ ਉਪਦੇਸ਼ ਸਾਨੂੰ ਦਿੱਤਾ ਹੈ, ਵਾਹਿਗੁਰੂ ਸ਼ਬਦ ਦੀ ਕਿਰਪਾ ਕਰਕੇ ਵਿਆਖਿਆ ਕਰੋ ਕਿ ਵਾਹਿਗੁਰੂ ਸ਼ਬਦ ਦਾ ਅਰਥ ਕੀ ਹੈ। ਜਦੋਂ ਇਹ ਸੁਣਿਆ ਤਾਂ ਨਾਨਕ ਜੀ ਨੇ ਕਿਹਾ, ਸਤਨਾਮ ਸ਼੍ਰੀ ਵਾਹਿਗੁਰੂ ਸੁਨੋ ਅਰਥ ਇਸ ਕੇਰ, ਜਿਸ ਕੇ ਸਿਮਰਨ ਅਧਿਕ ਫਲ ਮਿਟੇ ਚੁਰਾਸੀ ਫੇਰ। ਹੇ ਸਿੱਖੋ, ਵਾਹਿਗੁਰੂ ਨਾਮ ਦੇ ਅਰਥ ਸੁਣੋ, ਜਿਸ ਦੇ ਸਿਮਰਨ ਕਰਨ ਨਾਲ ਬਹੁਤ ਫਲਾਂ ਦੀ ਪ੍ਰਾਪਤੀ ਹੁੰਦੀ ਹੈ ਤੇ ਚੁਰਾਸੀ ਕੱਟ ਜਾਂਦੀ ਹੈ। ਉਸ ਦੇ ਉਪਰੰਤ ਗੁਰੂ ਨਾਨਕ ਜੀ ਨੇ ਵਾਹਿਗੁਰੂ ਅਸ਼ਟਕ ਦਾ ਉਚਾਰਨ ਕੀਤਾ। ਵਾਹਿਗੁਰੂ ਅਸ਼ਟਕ ਜੋ ਹੈ, ਵਾਹਿਗੁਰੂ ਅਸ਼ਟਕ ਗੁਰੂ ਨਾਨਕ ਜੀ ਨੇ ਜੋ ਸਿੱਖਾਂ ਦੇ ਪ੍ਰਤੀ ਉਚਾਰਨ ਕੀਤਾ। ਵਾਹਿਗੁਰੂ ਸ਼ਬਦ ਦੀ ਵਿਆਖਿਆ। ਗੌਤਮ ਨਾਮ ਅਗਿਆਨ ਮਹਾਨ ਕੋ ਪਾਈ ਬੰਦਾਨ ਸਦੀਵ ਚੁਰੂ, ਦੇਹ ਅਨੇਕ ਤਰੇ ਜਨਮੇ ਮ੍ਰਿਤ ਸੰਕਟ ਹੋਤ ਵਿਸਾਲ ਸ਼ੁਰੂ। ਸੋ ਤਤਕਾਲ ਬਿਲੀਨ ਕਰੇ ਹੋਏ ਜਾਤ ਪ੍ਰਕਾਸ਼ ਰਹੇ ਇਸਰੂ, ਜੋ ਅਸ਼ਚਰਜ ਮਹਾ ਬਿਸਮਾਵਤ ਤਾਹਿ ਕਹੋ ਮੁਖ ਵਾਹਿਗੁਰੂ।
ਜੋ ਜੜ ਜਾਤ ਬਿਥਾਰ ਮਹਾ ਬ੍ਰਿਸ਼ਟ ਮਾਨ ਬਚਿੱਤਰ ਅਨੇਕ ਫੁਰੂ। ਤਾਰ ਤਮੇ ਜਨਮੇ ਬਿਨਸੇ ਜਿਸ ਆਸ਼ਰਿਤ ਪਾ ਸਤ ਬੀਚ ਪੁਰੂ। ਜੋ ਤਿਨ ਕੇ ਵਿਵਹਾਰ ਕਰਾਵਤ ਨਾਮ ਕਹੇ ਇਸ ਇਮ ਚੇਤਨ ਰੂ। ਸੋ ਅਚਰਜ ਮਹਾ ਬਿਸਮਾਵਤ ਤਾਹਿ ਕਹੋ ਮੁਖ ਵਾਹਿਗੁਰੂ। ਜੋ ਸਭ ਦੇਹ ਨਾ ਅੰਨ ਪਚਾਵਤ ਪਾਵਤ ਪ੍ਰਾਨ ਆਧਾਰ ਤੁਰੂ। ਬ੍ਰਿੰਦ ਰਖੀਕ ਅਚੇਤਨ ਜੇ ਤਿਨ ਕੇ ਵਿਵਹਾਰ ਕਰੇ ਜੀ ਸ਼ੁਰੂ। ਅੰਤਰ ਜੋ ਮਤ ਆਦਿਕ ਹੈ ਜੜ ਤੇ ਚਿਤ ਕੇ ਫੁਰਨਾ ਸੁਫੁਰੂ। ਜੋ ਅਚਰਜ ਮਹਾ ਬਿਸਮਾਵਤ ਤਾਹਿ ਕਹੋ ਮੁਖ ਵਾਹਿਗੁਰੂ। ਸੀਸ ਸਹੰਸ ਅਸੀਸ ਅਨੈਨ ਸਨੈਨ ਸਹੰਸਰ ਹੀ ਰੂਪ ਧਰੂ। ਕਰਾਨ ਸਹੰਸਰ ਅਕਾਨ ਅਸਰੋਨ ਸਸਰੋਨ ਸਹੰਸਰ ਤੇ ਸਰੋਨ ਕੁਰੂ। ਪਾਣੀ ਸਹੰਸਰ ਅਪਾਨ ਅਪਾਦ ਸਪੰਦ ਸਹਸਰ ਅਨਰੂ ਉਰੂ। ਜੋ ਅਚਰਜ ਮਹਾ ਬਿਸਮਾਵਤ ਤਾਹਿ ਕਹੋ ਮੁਖ ਵਾਹਿਗੁਰੂ। ਤਰਾਮਤ ਹੈ ਜਿਸ ਤੇ ਮ੍ਰਿਤ ਦੌਰਤ ਲੋਰਤ ਜੀਤਨ ਅੰਤ ਕੁਰੂ। ਤਰਾਸ ਧਰਾਤਰ ਕੋ ਤ੍ਰਿਤ ਧਾਰਤ ਤਰਾਸਤ ਪੌਨ ਤ੍ਰਿਲੋਕ ਤੁਰੂ। ਤਰਾਸ ਧਰੇ ਨਭ ਸੂਰਜ ਗੋਨ ਪ੍ਰਕਾਸ਼ਿਤ ਪਾਵਕ ਤਰਾਸ ਪੁਰੂ। ਜੋ ਅਚਰਜ ਮਹਾ ਬਿਸਮਾਵਤ ਤਾਹਿ ਕਹੋ ਮੁਖ ਵਾਹਿਗੁਰੂ। ਜੋ ਸਗਰੇ ਜਗ ਕੋ ਡਰਦਾਇਕ ਕਰਮ ਮਹਾ ਅਤਿ ਓਜ ਧੁਰੂ। ਜੋ ਸਭ ਕੋ ਪੁਜਾਵਤ ਹੈ ਪਰ ਪਾਰਤ ਫੇਰ ਬਿਨਾਸ਼ ਕੁਰੂ। ਜੋ ਅਰ ਕਾਲ ਮਹਾ ਬਿਦਤੇ ਤਿਸ ਕਾਲ ਕੋ ਕਾਲ ਕਰੇ ਜੁ ਤੁਰੂ। ਜੋ ਅਚਰਜ ਮਹਾ ਬਿਸਮਾਵਤ ਤਾਹਿ ਕਹੋ ਮੁਖ ਵਾਹਿਗੁਰੂ। ਵੇਦ ਅਬੇਦ ਨਿਰੰਤਰ ਅੰਤਰ ਅੰਤਰੇ ਸੋ ਅਚਰ ਅਚਰਾਨ ਚੁਰੂ। ਬਿੰਬ ਸੋ ਏਕ ਅਨੇਕ ਅਬਿੰਬ ਅਲੰਬ ਬਿਨਾ ਸੁ ਅਲੰਬ ਕੁਰੂ। ਸੰਖ ਬਿਖੇ ਜੋ ਅਸੰਖ ਵਿਸ਼ੇਸ਼ ਅਜੇਸ਼ ਹਵੈ ਸ਼ੇਸ਼ ਨਿਸ਼ੇਸ਼ ਧੁਰੂ। ਜੋ ਅਚਰਜ ਮਹਾ ਬਿਸਮਾਵਤ ਤਾਹਿ ਕਹੋ ਮੁਖ ਵਾਹਿਗੁਰੂ। ਏਕਮ ਏਕ ਕਲਾ ਸਸੀ ਕੀ ਗੁਲ ਮੈਂ ਜਿਸ ਗੰਧ ਬਨੇ ਸੁਗਰੂ। ਪੈ ਮਦ ਜਿਉ ਸਨ ਹੋਤ ਸਦੀਵ ਹੈ ਅੰਬ ਮੈਂ ਮਧੁਰ ਤਾ ਜਬਰੂ। ਹੈ ਅਤ ਤੇਜ ਹਲਾਹਲ ਮੈਂ ਇਸ ਬੀਚ ਬਿਰਾਜਤ ਹੈ ਸਫਰੂ। ਜੋ ਅਚਰਜ ਮਹਾ ਬਿਸਮਾਵਤ ਤਾਹਿ ਕਹੋ ਮੁਖ ਵਾਹਿਗੁਰੂ। ਦੋਹਰਾ।
ਬਨਾਇਓ ਅਸ਼ਟਕ ਅਰਥ ਕੋ ਵਾਹਿਗੁਰੂ ਸਤਨਾਮ, ਨਿਤਾ ਪ੍ਰਤੀ ਪੜ੍ਹੀ ਜੋ ਪ੍ਰੇਮ ਕਰੇ ਠਾਨਹਿ ਗੁਰੂ ਪ੍ਰਣਾਮ। ਵਾਹਿਗੁਰੂ ਦਾ ਨਾਮ ਦਾ ਇੱਕ ਅਸ਼ਟਕ ਅੱਠ ਛੰਦਾਂ ਅਰਥ ਸੁਣ ਕੇ ਸਾਰੀ ਸੰਗਤ ਬਹੁਤ ਪ੍ਰਸੰਨ ਹੋਈ। ਭਾਈ ਬੁੱਢਾ ਜੀ ਨੇ ਖੜੇ ਹੋ ਕੇ ਵਾਹਿਗੁਰੂ ਜੀ ਦੀ ਸਤੁਤੀ ਕੀਤੀ ਅਤੇ ਕਰਦੇ ਹੋਏ ਕਿਹਾ, ਮਹਾ ਦੁੱਖ ਸਿੰਧ ਪ੍ਰਭੂ ਹੇ ਅਗਸਤਮ, ਸਮਸਤਮ ਨਿਵਾਸੇ ਬਿਲਾਸੋ ਸਮਸਤਮ, ਦਈ ਮੋਖ ਕੋਟਾਨ ਜੋ ਮੋਹ ਗ੍ਰਸਹਮ ਸਦਾ ਜੈ ਸਦਾ ਜੈ ਨਮਸਤਮ ਨਮਸਤਮ। ਅਰਥਾਤ ਆਪ ਦੁੱਖ ਰੂਪ ਸੰਸਾਰ ਸਮੁੰਦਰ ਨੂੰ ਨਾਸ਼ ਕਰਨ ਵਾਸਤੇ ਅਗਸਤ ਮੁਨੀ ਹੋ, ਸਾਰਿਆਂ ਵਿੱਚ ਤੁਹਾਡਾ ਵਾਸਾ ਹੈ, ਸਭ ਵਿੱਚ ਖੇਲ ਕਰਦੇ ਹੋ। ਕਰੋੜਾਂ ਜੀਵਾਂ ਨੂੰ ਜੋ ਮੋਹ ਵਿੱਚ ਫਸੇ ਹੋਏ ਹਨ, ਤੁਸਾਂ ਮੁਕਤੀ ਬਖਸ਼ੀ ਹੈ। ਆਪ ਜੀ ਦਾ ਸਦਾ ਹੀ ਜੈ ਹੋਵੇ, ਜੈ ਹੋਵੇ, ਤੁਹਾਨੂੰ ਨਮਸਕਾਰ ਹੈ। ਭਾਈ ਬੁੱਢਾ ਜੀ ਦੇ ਸ਼ਰਧਾ ਪੂਰਵਕ ਵਚਨ ਸੁਣ ਕੇ ਗੁਰੂ ਨਾਨਕ ਜੀ ਬਹੁਤ ਪ੍ਰਸੰਨ ਹੋਏ ਅਤੇ ਬੁੱਢਾ ਜੀ ਨੂੰ ਭਾਈ ਦੀ ਉਪਾਧੀ ਬਖਸ਼ਿਸ਼ ਕੀਤੀ। ਇਸ ਦਿਨ ਤੋਂ ਬਾਅਦ ਸਾਰੇ ਬੁੱਢਾ ਜੀ ਨੂੰ ਭਾਈ ਬੁੱਢਾ ਜੀ ਦੇ ਨਾਮ ਨਾਲ ਹੀ ਸਤਿਕਾਰ ਨਾਲ ਸੰਬੋਧਿਤ ਕਰਦੇ ਸਨ। ਇਸ ਤਰ੍ਹਾਂ ਸਿੱਖਾਂ ਦਾ ਸਤਨਾਮ ਦਾ ਉਪਦੇਸ਼ ਧੀਰਜ ਧਰ ਕੇ ਵਰਦਾਨ ਲੈ ਕੇ ਆਪ ਜੀ ਨੇ ਫਰਮਾਇਆ, ਸਾਡੇ ਚਾਰ ਚੁਫੇਰੇ ਕਨਾਤ ਲਗਾ ਦਿਓ ਅਤੇ ਇਸ ਦੇ ਬਾਹਰ ਸਤਨਾਮ ਦਾ ਜਾਪ ਕਰੋ, ਕੀਰਤਨ ਕਰੋ। ਜਦ ਸਿੱਖਾਂ ਨੇ ਇਸ ਤਰ੍ਹਾਂ ਕੀਤਾ, ਗੁਰੂ ਜੀ ਉੱਤੇ ਚਿੱਟਾ ਚਾਦਰਾ ਤਾਣ ਕੇ ਕੁਸ਼ਾਂ ਦੇ ਆਸਣ ਉੱਤੇ ਲੰਮੇ ਪੈ ਗਏ। ਸਾਰੇ ਸਿੱਖ ਸੇਵਕ ਵਿੱਚ ਰੌਲਾ ਪੈ ਗਿਆ, ਗੁਰਾ ਗੁਰੂ ਜੀ ਚਲਾਣਾ ਕਰ ਗਏ ਨੇ। ਸਭ ਇਸਤਰੀ ਪੁਰਖ ਰੋਣ ਲੱਗ ਪਏ। ਨਾਨਕ ਜੀ ਨੇ ਸਿੱਖਾਂ ਨੂੰ ਕਿਹਾ ਕਿ ਸਾਡੇ ਚਾਰ ਚੁਫੇਰੇ ਕਨਾਤ ਤਾਣ ਦਿਓ ਅਤੇ ਬਾਹਰ ਸਤਨਾਮ ਦਾ ਨਾਮ ਜਪ ਸ਼ੁਰੂ ਕਰ ਦਿਓ। ਸਿੱਖਾਂ ਨੇ ਇੰਝ ਹੀ ਕੀਤਾ। ਨਾਨਕ ਜੀ ਦੇ ਚਾਰ ਚੁਫੇਰੇ ਕਨਾਤ ਤਾਣ ਦਿੱਤੀ ਅਤੇ ਬਾਹਰ ਸਤਨਾਮ ਦਾ ਨਾਮ ਸ਼ੁਰੂ ਕਰ ਦਿੱਤਾ। ਪਰੰਤੂ ਉੱਥੇ ਕੁਝ ਤੁਰਕ ਸੈਨਿਕ ਵੀ ਆ ਗਏ ਜੋ ਨਾਨਕ ਜੀ ਦੇ ਸਿੱਖ ਸਨ, ਉਹਨਾਂ ਕੋਲ ਹਥਿਆਰ ਵੀ ਸਨ। ਉਹਨਾਂ ਨੇ ਕਿਹਾ ਕਿ ਨਾਨਕ ਜੀ ਸਾਡੇ ਪੀਰ ਸਨ, ਅਸੀਂ ਤੇ ਇਹਨਾਂ ਨੂੰ ਦਫਨਾਵਾਂਗੇ। ਹਿੰਦੂਆਂ ਨੇ ਕਿਹਾ ਬੇਦੀ ਖੱਤਰੀ ਕੁਲ ਵਿੱਚ ਪੈਦਾ ਹੋਏ ਸਨ, ਇਹ ਹਿੰਦੂ ਸਨ, ਅਸੀਂ ਇਹਨਾਂ ਦਾ ਅੰਤਿਮ ਸੰਸਕਾਰ ਕਰਾਂਗੇ। ਦੋਨਾਂ ਵਿੱਚ ਲੜਾਈ ਹੋਣੀ ਸ਼ੁਰੂ ਹੋਣ ਲੱਗੀ। ਇਤਨੇ ਵਿੱਚੋਂ ਇੱਕ ਆਵਾਜ਼ ਆਈ ਕਿ ਦੇਖੋ ਤੇ ਸਹੀ, ਨਾਨਕ ਜੀ ਦਾ ਸਰੀਰ ਹੈ ਵੀ ਕਿ ਨਹੀਂ। ਜਦੋਂ ਕਨਾਤ ਅੰਦਰ ਉਹਨਾਂ ਨੇ ਦੇਖਿਆ ਤੇ ਕੀ ਦੇਖਦੇ ਹਨ ਕਿ ਚਾਦਰੇ ਦੇ ਹੇਠਾਂ ਕੁਝ ਫੁੱਲ ਪਏ ਸਨ। ਹਿੰਦੂਆਂ ਅਤੇ ਮੁਸਲਮਾਨਾਂ ਦੋਵਾਂ ਨੇ ਉਹ ਫੁੱਲ ਅਤੇ ਚਾਦਰੇ ਨੂੰ ਅੱਧਾ ਅੱਧਾ ਕਰ ਲਿੱਤਾ।
ਜਦੋਂ ਅੱਧਾ ਅੱਧਾ ਕਰ ਲਿੱਤਾ ਤੇ ਮੁਸਲਮਾਨਾਂ ਨੇ ਉਸ ਨੂੰ ਦਫਨਾ ਦਿੱਤਾ ਅਤੇ ਹਿੰਦੂਆਂ ਨੇ ਚਾਦਰੇ ਦਾ ਅੰਤਿਮ ਸੰਸਕਾਰ ਕਰ ਦਿੱਤਾ। ਇਸ ਤਰ੍ਹਾਂ ਹਿੰਦੂ ਤੇ ਮੁਸਲਮਾਨਾਂ ਦੇ ਵਿੱਚ ਜੋ ਵੈਰ ਵਿਰੋਧ ਨਾਲ ਖੂਨ ਖਰਾਬਾ ਹੋਣਾ ਸੀ, ਨਾਨਕ ਜੀ ਨੇ ਅੰਤਿਮ ਸਮੇਂ ਵੀ ਉਸ ਨੂੰ ਆਪਣੀ ਕਰਾਮਾਤ ਨਾਲ, ਆਪਣੀ ਬਖਸ਼ਿਸ਼ ਨਾਲ ਟਾਲ ਦਿੱਤਾ। ਉੱਧਰ ਜਦ ਗੁਰੂ ਜੀ ਵਿਮਾਨ ਤੇ ਚੜ੍ਹ ਕੇ ਸੱਚਖੰਡ ਨੂੰ ਚੱਲੇ ਤਾਂ ਆਕਾਸ਼ ਵਿੱਚ ਦੇਵਤਾਵਾਂ ਨੇ ਜੈ ਜੈਕਾਰ ਕਰਕੇ ਫੁੱਲਾਂ ਦੀ ਵਰਖਾ ਕੀਤੀ, ਅਪਸਰਾਵਾਂ ਨੇ ਖੁਸ਼ੀਆਂ ਵਿੱਚ ਨ੍ਰਿਤ ਕੀਤਾ, ਬ੍ਰਹਮਾ ਜੀ ਨੇ ਚੰਦਨ ਛਿੜਕਿਆ, ਮੁਖੀ ਦੇਵਤਾਵਾਂ ਨੇ ਆਰਤੀ ਕੀਤੀ, ਸ਼ੰਖ ਘੰਟਿਆਂ ਘੜਿਆਲਾਂ ਦੀ ਧੁਨੀ ਕੀਤੀ। ਇਸ ਤਰ੍ਹਾਂ ਦੇਵ ਮੰਡਲ ਵਿੱਚ ਖੁਸ਼ੀਆਂ ਦੀ ਗਹਿਮਾ ਗਹਿਮੀ ਵਿੱਚ ਸ੍ਰੀ ਗੁਰੂ ਜੀ ਨੇ ਪਰਮ ਧਾਮ ਸੱਚਖੰਡ ਵਿੱਚ ਵਿਰਾਜਮਾਨ ਹੋਣਾ ਸਵੀਕਾਰ ਕੀਤਾ। ਇੱਕ ਬਹੁਤ ਸੁੰਦਰ ਵਿਮਾਨ ਆਇਆ, ਉਸ ਵਿੱਚ ਵਿਰਾਜਮਾਨ ਹੋ ਕੇ ਨਾਨਕ ਜੀ ਸੱਚਖੰਡ ਵਿੱਚ ਗਏ। ਗੁਰੂ ਜੀ ਦੇ ਸਰੀਰ ਨੂੰ ਮਾਤ ਲੋਕ ਵਿੱਚ ਸੱਤਰ ਸਾਲ ਪੰਜ ਮਹੀਨੇ ਅਤੇ ਸੱਤ ਦਿਨ ਰਹੇ। ਇਸ ਦੁਨੀਆ ਵਿੱਚ, ਇਸ ਮ੍ਰਿਤਿੂ ਲੋਕ 'ਚ ਨਾਨਕ ਜੀ ਸੱਤਰ ਸਾਲ ਪੰਜ ਮਹੀਨੇ ਸੱਤ ਦਿਨ ਰਹੇ ਅਤੇ ਸੰਮਤ ਪੰਦਰਾਂ ਸੌ ਛਿਆਨਵੇਂ ਅੱਸੂ ਵਦੀ ਦਸਵੀਂ ਨੂੰ ਸੱਚਖੰਡ 'ਚ ਜਾ ਬਿਰਾਜੇ। ਭਾਈ ਸੰਤੋਖ ਸਿੰਘ ਜੀ ਨੇ ਆਪਣੇ ਟੀਕੇ ਵਿੱਚ ਲਿਖਿਆ ਹੈ ਕਿ ਨਾਨਕ ਜੀ ਚਤੁਰਭੁਜ ਰੂਪ ਧਾਰਨ ਕਰਕੇ ਸ਼ੰਖ ਚੱਕਰ ਗਦਾ ਲੈ ਕੇ, ਜੋ ਵਿਸ਼ਨੂੰ ਜੀ ਦਾ ਰੂਪ ਹੈ, ਉਹ ਧਾਰਨ ਕਰਕੇ ਉਸ ਵਿਮਾਨ 'ਚ ਵਿਰਾਜਮਾਨ ਹੋਏ। ਇੱਕ ਪ੍ਰਕਾਸ਼ ਪੁੰਜ ਦੇ ਰੂਪ ਵਿੱਚ ਉਸ ਵਿਮਾਨ 'ਚ ਵਿਰਾਜਮਾਨ ਹੋ ਕੇ ਸੱਚਖੰਡ ਵਿੱਚ ਰਵਾਨਾ ਹੋਏ ਅਤੇ ਦੇਵੀ ਦੇਵਤਾਵਾਂ ਨੇ ਉਹਨਾਂ ਉੱਤੇ ਫੁੱਲਾਂ ਦੀ ਵਰਖਾ ਕੀਤੀ। ਸ਼੍ਰੀ ਗੁਰੂ ਨਾਨਕ ਪ੍ਰਕਾਸ਼ ਕਿਟ ਕਵੀ ਸੰਤੋਖ ਸਿੰਘ ਜੀ ਦਾ ਵਾਰਤਕ ਟੀਕਾ ਸੰਪੂਰਨ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।